ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ। ਅੱਜ ਫਿਰ ਮੌਜੂਦ ਸੀ ਸੈਂਟ ਜ਼ੇਵੀਅਰ ਸਕੂਲ ਅਤਾਲਾਂ ਦੇ ਵਿੱਚ। ਆਪਾਂ ਕਹਿ ਸਕਦੇ ਹਾਂ ਕਿ ਇੱਥੋਂ ਦੇ ਸਕੂਲ ਦੀਆਂ ਮੈਂ ਪਹਿਲਾਂ ਵੀ ਖਬਰਾਂ ਲਾਉਂਦਾ ਰਹਿੰਦਾ। ਸਾਡਾ ਮਕਸਦ ਇਹੀ ਹੁੰਦਾ ਕਿ ਜਦੋਂ ਕੋਈ ਬੱਚਾ ਇਹਨਾਂ ਸਕੂਲ ਦੀਆਂ ਐਕਟੀਵਿਟੀ ਦੇਖਦਾ ਹੈ ਜਾਂ ਉਹ ਟੌਪ ਕਰਦੇ ਬੱਚਿਆਂ ਨੂੰ ਦੇਖਦਾ, ਤਾਂ ਉਹਨਾਂ ਦੇ ਵਿੱਚ ਵੀ ਇੱਕ ਪੋਜ਼ਿਟਿਵਿਟੀ ਆਉਂਦੀ ਹੈ ਔਰ ਹਰੇਕ ਬੱਚਾ ਯਾਨੀ ਕਿ ਇਦਾਂ ਦੇ ਜਿਹੜੇ ਬੱਚੇ ਹੋਣਹਾਰ ਇੱਥੇ ਹੈਗੇ ਨੇ, ਉਹਨਾਂ ਵਰਗਾ ਬਣਨਾ ਚਾਹੁੰਦਾ ਹੈ। ਅੱਜ ਇੱਥੇ ਗੱਲ ਕਰੀਏ ਕਿ ਫਿਰ ਇੱਕ ਵਾਰ ਆਪਾਂ ਜਿਹੜੇ ਸਕੂਲ ਦੇ ਟੈਂਥ ਔਰ +2 ਦਾ ਜਿਹੜਾ ਰਿਜ਼ਲਟ ਆਏ ਨੇ ਔਰ ਰਿਜ਼ਲਟਾਂ ਦੇ ਵਿੱਚ ਇੱਥੋਂ ਦੇ ਬੱਚਿਆਂ ਨੇ ਬਹੁਤ ਵਧੀਆ ਯਾਨੀ ਕਿ ਸਕੋਰ ਹਾਸਲ ਕੀਤੇ ਨੇ। ਈਵਨ ਕਿ ਇੱਥੇ ਇੱਕ ਕੁੜੀ ਹੈਗੀ ਆ ਜਿਹੜੀ +2 ਦੀ ਆ, ਉਹਨੂੰ ਹੰਡਰਡ ਪਰਸੈਂਟ ਸਕਾਲਰਸ਼ਿਪ ਵੀ ਅ, ਮਿਲੀ ਹੈ। ਇੱਕ ਖੇਡਾਂ ਦੇ ਵਿੱਚ ਵੀ ਉਹਨੇ ਬ- ਕੁੜੀ ਨੇ ਬਹੁਤ ਟੌਪ ਕੀਤਾ ਆ ਤੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ ਆਪਾਂ। ਤੁਸੀਂ ਅ, ਜੁੜੇ ਰਹੋ ਇਸੇ ਤਰ੍ਹਾਂ sachmail News Punjab ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਹੈ?
ਸਰ, ਮੇਰਾ ਨਾਮ ਹਸਨਪ੍ਰੀਤ ਕੌਰ ਹੈ, ਮੈਂ +2 ਹੁਣੇ ਪਾਸ ਆਊਟ ਕੀਤੀ ਹੈ ਰੀਸੈਂਟਲੀ।
ਅੱਛਾ, ਤੇ ਨਾਲ ਤੁਹਾਨੂੰ ਇਸ 'ਚ ਸੁਣਨ ਚ ਵੀ ਆਇਆ ਵੀ ਤੁਹਾਨੂੰ ਸਕਾਲਰਸ਼ਿਪ ਵੀ ਲੱਗੀ ਆ।
ਜੀ ਸਰ, ਮੈਂ ਸਪੋਰਟਸ 'ਚ ਸੀ, ਨੈਸ਼ਨਲ ਗੋਲਡ ਮੈਡਲਿਸਟ ਤਾਈਕਵਾਂਡੋ ਦੀ।
ਹੂੰ ਹੂੰ
ਉਹਦੇ ਬੇਸ 'ਤੇ ਮੇਰੀ ਬੀ ਪੀ ਐਸ 'ਚ ਮੈਂ ਸਟੱਡੀ ਲਈ ਅਤੇ ਨਾਲ ਮੇਰੀ ਹੰਡਰਡ ਪਰਸੈਂਟ ਸਕਾਲਰਸ਼ਿਪ ਹੈ ਅਤੇ ਸਟੱਡੀ ਵੀ ਫ੍ਰੀ ਆਫ ਕੋਸਟ ਹੈ। ਜੀ ਸਰ।
ਹਾਂ, ਤੇ ਹੁਣ ਸਟੱਡੀ ਦੇ ਵਿੱਚ ਕਿੰਨੇ ਪਰਸੈਂਟੇਜ ਮਾਰਿਆ ਫਿਰ?
ਸਰ, ਮੇਰੇ ਏਟੀ ਟੂ ਪਰਸੈਂਟ ਨੇ।
ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਬਹੁਤ ਖੁਸ਼ ਸਰ।
ਸ- ਅ, ਬਹੁਤ ਵੱਡਾ ਸਹਿਯੋਗ ਹੈ, ਹਨਾ?
ਜੀ ਸਰ।
ਤੇ ਕੀ ਕਹਿਣਾ ਚਾਹੋਗੇ ਹੋਰ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੈਂ ਇਹ ਕਹਿੰਦੀ ਹਾਂ ਕਿ ਜਿੰਨੀ ਸਟੱਡੀ ਜ਼ਰੂਰੀ ਹੈ, ਨਾਲ ਸਪੋਰਟਸ ਵੀ ਜ਼ਰੂਰੀ ਹੈ। ਸੋ ਮੇਰੀ ਇਸ ਟਾਈਮ ਐਡਮਿਸ਼ਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ ਹੋਈ ਹੈ ਐਂਡ ਮੈਂ ਕਾਫੀ ਖੁਸ਼ ਹਾਂ ਕਿ ਮੇਰੀ ਸਕਾਲਰਸ਼ਿਪ ਵੀ ਲੱਗੀ ਹੋਈ ਹੈ ਐਂਡ ਬਾਕੀ thank you to management, principal sir ਅਤੇ ਮੇਰੇ ਕੋਚ ਸਰ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੇ ਖੜ੍ਹੀ ਹਾਂ।
ਹੂੰ ਹਾਂਜੀ ਰਾਜ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ।
ਅੱਛਾ, ਅੱਜ ਡੱਬੇ ਭਰੇ ਆ, ਵਿੱਚ ਮਠਿਆਈ ਲਿਆਂਦੀ ਹੋਈ ਹੈ ਸਪੈਸ਼ਲ, ਤੇ ਫਿਰ ਕਾਹਦੇ ਵਾਸਤੇ ਲਿਆਂਦੀ ਹੈ ਡੱਬੇ?
ਹਾਂਜੀ। ਇਹ ਸਾਡੇ ਸਕੂਲ ਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਵਧੀਆ ਆਇਆ। ਸਾਡੀ ਕਲਾਸ ਟੈਂਥ ਦੇ ਵਿੱਚੋਂ ਸਤਾਨਵੇਂ ਸਕੋਰ ਕਰਿਆ ਗਿਆ ਅਤੇ +2 ਦੇ ਵਿੱਚੋਂ ਪਚਾਨਵੇਂ ਸਕੋਰ ਕਰਿਆ ਅਤੇ ਮੇਰੇ ਖੁਦ ਦੇ ਪਰਸੈਂਟ ਨੱਬੇ ਆਏ ਨੇ।
ਹੂੰ ਅੱਛਾ, ਖੁਦ ਦੇ ਵੀ ਯਾਨੀ ਕਿ ਨੱਬੇ ਪਰਸੈਂਟ ਤੁਸੀਂ ਲਏ ਆ।
ਹਾਂਜੀ।
ਤੇ ਅੱਜ ਫਿਰ ਇਹ ਡੱਬੇ ਖਵਾ ਕੇ ਜਾਣੇ ਆ ਸਾਰਿਆਂ ਨੂੰ ਸਪੈਸ਼ਲ?
ਹਾਂਜੀ ਹਾਂਜੀ ਕਿਉਂਕਿ ਇਹ ਸਾਰਾ ਕੁਛ ਮੈਨੇਜਮੈਂਟ ਦੇ ਸਪੋਰਟ ਦੇ ਨਾਲ ਹੀ ਹੋਇਆ, ਪ੍ਰਿੰਸੀਪਲ ਸਰ ਦੇ ਸਪੋਰਟ ਦੇ ਨਾਲ, ਟੀਚਰਸ ਦੇ ਕਰਕੇ ਹੋਇਆ, ਜੋ ਉਹਨਾਂ ਨੇ ਸਾਨੂੰ ਇੰਨਾ ਕੁਛ ਸਿੱਖਣ ਦਾ ਮੌਕਾ ਦਿੱਤਾ ਅਤੇ ਇੰਨੀ ਵਧੀਆ ਵਧੀਆ ਸਾਡੀ ਸਭ ਦੀ ਪਰਸੈਂਟੇਜ ਬਹੁਤ ਅੱਛੀ ਆਈ ਹੈ ਅਤੇ ਉਹਨਾਂ ਨੂੰ ਵੀ thank you ਹੈ, because ਉਹਨਾਂ ਦੇ ਚੱਕਰ 'ਚ ਇਹ ਸਭ ਕੁਝ ਹੋਇਆ ਅਤੇ ਪ੍ਰਾਊਡ ਮੂਮੈਂਟ ਹੁੰਦਾ ਵੀ ਇੰਨੇ ਪਰਸੈਂਟੇਜ ਆ ਜਾਣ ਸਭ ਲਈ ਲਈ ਸਕੂਲ ਦੇ ਲਈ ਵੀ ਅਤੇ ਸਾਡੇ ਲਈ ਵੀ।
ਹੂੰ ਹੂੰ ਬਿਲਕੁਲ ਬਿਲਕੁਲ ਹਾਂ, ਬਹੁਤ ਵੱਡਾ ਹਨਾ। ਕੀ ਨਾਂ ਹੈ ਤੁਹਾਡਾ?
ਜੀ, ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ ਅੱਜ?
ਅੱਜ ਬਹੁਤ ਖੁਸ਼ੀ ਹੋ ਰਹੀ ਹੈ, ਮੈਂ ਪਚਾਨਵੇਂ ਪਰਸੈਂਟ ਗੇਨ ਕੀਤੇ ਨੇ +2 ਦੇ ਵਿੱਚ।
ਅੱਛਾ, ਤੁਸੀਂ +2 ਦੇ ਵਿੱਚ ਕੀਤੇ ਆ।
ਹਾਂਜੀ, ਇਹ ਸਭ ਕੁਝ ਸਾਡੇ ਸਕੂਲ ਦੇ ਕਰਕੇ ਹੀ ਪੋਸੀਬਲ ਹੈ ਜੀ।
ਜੇ ਹੂੰ ਕਿਤੇ ਨਾ ਕਿਤੇ ਅੱਜ ਥੋੜ੍ਹਾ ਬਹੁਤਾ ਇਹ ਵੀ ਨਹੀਂ ਲੱਗ ਰਿਹਾ ਵੀ ਹੁਣ ਜਦੋਂ +2 ਤੁਹਾਡੀ ਕਲੀਅਰ ਹੋ ਗਈ ਔਰ ਸਕੂਲ ਦੇ ਵਿੱਚੋਂ ਤੁਸੀਂ ਹੋਰ ਅੱਗੇ ਸ਼ਿਫਟ ਕਰਨਾ ਹੈ, ਕਾਲਜ ਦੇ ਵਿੱਚ ਜਾਣਾ, ਸਕੂਲ ਦੇ ਵਿੱਚੋਂ ਜਾ ਰਹੇ ਹੋ ਤੁਸੀਂ?
ਹਾਂਜੀ, ਥੋੜ੍ਹਾ ਜਿਹਾ ਸੈਡ ਮੂਮੈਂਟ ਵੀ ਹੈ ਕਿਉਂਕਿ ਫਿਫਟੀਨ ਇਅਰਸ ਦਿੱਤੇ ਨੇ ਅਸੀਂ ਇਸ ਸਕੂਲ ਨੂੰ, ਬਟ ਫਿਰ ਵੀ ਸਕੂਲ ਦੇ ਕਰਕੇ ਹੀ ਸਾਡੇ ਇੰਨੇ ਵਧੀਆ ਨੰਬਰ ਆਏ ਨੇ। ਨਾਈਨਟੀ ਫੋਰ ਫਾਈਵ ਪਰਸੈਂਟ ਵੀ ਬਹੁਤ ਹੁੰਦੇ ਨੇ ਅਤੇ ਇਸ ਦੇ ਕਰਕੇ ਹੀ ਅੱਗੇ ਹੁਣ ਮੈਂ ਐਲ ਐਲ ਬੀ ਕਰਨੀ ਕੰਟੀਨਿਊ ਕੀਤੀ ਹੈ, ਉੱਥੇ ਵੀ ਫਸਟ ਮੈਰਿਟ ਦੇ ਵਿੱਚ ਹੀ ਮੇਰਾ ਨਾਮ ਆਏਗਾ।
ਬਹੁਤ ਜ਼ਿਆਦਾ ਹੁੰਦੇ ਆ।
ਰਾਜ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੁਖਨੰਦਨ ਕੌਰ ਹੈ।
ਅੱਛਾ, ਕੀ ਕਹਿਣਾ ਚਾਹੋਗੇ, ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਮੇਰੇ ਏਟੀ ਸਿਕਸ ਪਰਸੈਂਟ ਆਏ ਨੇ ਪਲੱਸ ਟੂ ਦੇ ਵਿੱਚੋਂ। ਮੈਨੂੰ ਬਹੁਤ ਖੁਸ਼ੀ ਹੈ, ਸਭ ਕੁਝ ਸਕੂਲ ਵਾਲਿਆਂ ਦੀ ਮਿਹਨਤ ਨਾਲ ਹੀ ਹੈ ਜਿਹੜੇ ਸਾਡੇ ਸਕੂਲ ਦਾ ਇੰਨਾ ਵਧੀਆ ਰਿਜ਼ਲਟ ਆਇਆ ਹੈ।
ਹੂੰ
ਅਤੇ thank you ਕਹਾਂਗੀ ਮੇਰੇ ਸਾਰੇ ਸਕੂਲ ਮੈਨੇਜਮੈਂਟ ਨੂੰ, ਸਾਰੇ ਸਟਾਫ ਨੂੰ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ, ਸਾਡੇ ਇੰਨੇ ਪਰਸੈਂਟੇਜ ਆਏ ਨੇ।
ਸ਼ੁਰੂ ਤੋਂ ਹੀ ਰਾਜੇ ਤੁਸੀਂ, ਕੀ ਨਾਂ ਹੈ ਤੁਹਾਡਾ?
ਹੁਸਨਪ੍ਰੀਤ ਕੌਰ।
ਸ਼ੁਰੂ ਤੋਂ ਹੀ ਇੱਥੇ ਇਸ ਇਸ ਸਕੂਲ ਦੇ ਵਿੱਚ ਹੀ ਤੁਸੀਂ ਸਟੱਡੀ ਕੀਤੀ ਔਰ ਇੱਥੇ ਅੱਜ ਪਲੱਸ ਟੂ ਕਰਕੇ ਕਲੀਅਰ, ਯਾਨੀ ਕਿ ਸਾਰਾ ਸਫ਼ਰ ਕਿੰਨਾ ਕਿੱਦਾਂ ਰਿਹਾ ਤੁਹਾਡਾ?
ਹਾਂਜੀ ਸਰ। ਸਕੂਲ ਤੋਂ ਬਹੁਤ ਜ਼ਿਆਦਾ ਮਤਲਬ ਵੀ ਵਧੀਆ ਅਟੈਚਮੈਂਟ ਹੋਈ ਹੈ ਟੀਚਰਸ ਦੇ ਨਾਲ, ਬਹੁਤ ਬਹੁਤ ਜ਼ਿਆਦਾ ਵਧੀਆ ਅਟੈਚਮੈਂਟ ਹੋਈ ਹੈ ਅਤੇ ਇਸ ਸਕੂਲ ਨੇ ਬਹੁਤ ਬਹੁਤ ਜ਼ਿਆਦਾ ਸਾਥ ਦਿੱਤਾ, ਤਾਂ ਕਿ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਾ ਲਓ ਅੱਗੇ ਵਧਣਾ ਤਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਕਹਿੰਦੇ ਹਾਂ ਕਿ ਹਾਂ ਆਪਣਾ ਸਕੂਲ ਨੇ ਸਾਡਾ ਸਭ ਤੋਂ ਵੱਧ ਸਾਥ ਦਿੱਤਾ ਹੈ।
ਹਾਂ, ਇੱਕ ਬਾਰਾਂ ਸਾਲ ਯਾਨੀ ਕਿ ਇੱਥੇ ਸਟੱਡੀ ਕਰਕੇ ਗਏ ਹੋ।
ਹਾਂਜੀ ਸਰ, ਹਾਂਜੀ ਸਰ।
ਕੀ ਨਾਂ ਹੈ ਤੁਹਾਡਾ ਰਾਜੇ?
ਮੇਰਾ ਰਵੀਨਾ ਹੈ ਨਾਮ ਮੇਰਾ ਅਤੇ ਮੈਨੇ ਏਟੀ ਟੂ ਪਰਸੈਂਟ ਗੇਨ ਕੀਤੇ ਆ ਅਤੇ ਹੈਲਪ ਕਰਦੇ ਆ ਸਾਰਿਆਂ ਨੂੰ, ਬੜਾ ਸਾਨੂੰ ਮੋਟੀਵੇਸ਼ਨ ਦਿੰਦੇ ਨੇ ਉਹ।
ਹੂੰ
ਟੀਚਰਸ ਵੀ ਬਹੁਤ ਵਧੀਆ ਨੇ, ਇਹਨਾਂ ਨੇ ਸਾਨੂੰ ਹੈਲਪ ਕੀਤੀ ਹੈ ਸਾਡੀ ਲਾਈਫ ਬਣਾਉਣ ਦੀ, ਸਭ ਤੋਂ ਵੱਡੀ ਇਹਨਾਂ ਦਾ ਹੀ ਹਿੱਸਾ ਹੈ ਅਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਸਾਡਾ ਬਹੁਤ ਵਧੀਆ ਰਿਜ਼ਲਟ ਆਇਆ।
ਹੂੰ ਸਾਡੇ ਨਾਲ ਇੱਥੇ ਜਿਹੜੇ ਦੇਖਿਆ ਗੁੱਡੀਆਂ ਨਾਲ ਅਸੀਂ ਗੱਲ ਕੀਤੀ, ਉਹਨਾਂ ਨੇ ਬਹੁਤ ਵਧੀਆ ਟੌਪ ਮਾਰਿਆ, ਲੇਕਿਨ ਸਾਡੇ ਨਾਲ ਮੁੰਡੇ ਵੀ ਇੱਥੇ ਮੌਜੂਦ ਨੇ। ਇਹ ਗੱਲ ਨਹੀਂ ਹੈਗੀ ਕਿ ਵੀ ਕਿਸੇ ਵੀ ਕੋਈ ਮੁੰਡਾ ਜਿਹੜਾ ਕਿ ਉਹ ਘੱਟ ਰਹਿ ਗਿਆ ਹੋਗਾ। ਹਾਂਜੀ, ਕੀ ਨਾਂ ਹੈ ਵੀਰੇ ਤੁਹਾਡਾ?
ਸਰ, ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਅੱਛਾ, ਅੱਜ ਫਿਰ ਮਠਿਆਈ ਸਪੈਸ਼ਲੀ ਤੌਰ ਤੇ ਲੈ ਕੇ ਆਏ ਹੋ, ਕਿੰਨੇ ਪਰਸੈਂਟ ਮਾਰੇ ਫਿਰ?
ਸਰ, ਏਟੀ ਫਾਈਵ ਪਰਸੈਂਟ ਆਏ ਨੇ ਪਲੱਸ ਟੂ 'ਚੋਂ ਮੇਰੇ ਅਤੇ ਕਮਰਸ ਰੱਖੀ ਹੋਈ ਸੀ, ਏਟੀ ਫਾਈਵ ਪਰਸੈਂਟ ਨਾਲ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਸਰ।
ਠੀਕ ਹੈ।
ਡੱਬੇ ਲੈ ਕੇ ਆਇਆ ਸਰ, ਸਾਰੇ ਜਾਣਿਆਂ ਦੇ ਬਹੁਤ ਵਧੀਆ ਪਰਸੈਂਟ ਆਏ ਨੇ ਸਰ ਕਲਾਸ 'ਚ। ਹਾਂਜੀ ਸਰ।
ਕੀ ਨਾਂ ਹੈ ਤੁਹਾਡਾ ਰਾਜੇ?
ਮੇਰਾ ਨਵਜੋਤ ਹੈ ਜੀ।
ਤੁਸੀਂ ਕਿੰਨੇ ਪਰਸੈਂਟੇਜ ਲਏ ਅੱਜ?
ਸਰ, ਮੇਰੇ ਸਿਕਸਟੀ ਟੂ ਪਰਸੈਂਟ ਆਏ ਨੇ।
ਕੀ ਕਹਿਣਾ ਚਾਹੋਗੇ?
ਮੈਂ ਬਹੁਤ ਖੁਸ਼ ਹਾਂ ਸਰ ਵੀ ਪਾਸ ਹੋ ਗਏ, ਵਧੀਆ ਨੰਬਰ ਆ ਗਏ ਸਕੂਲ 'ਚ, ਵੀ ਸ਼ੁਰੂ ਛੋਟੇ ਹੁੰਦੇ ਤੋਂ ਉਰੇ ਲੱਗ ਰਹੇ ਹਾਂ, ਬਹੁਤ ਵਧੀਆ ਪੜ੍ਹਾਉਂਦੇ ਨੇ।
ਹੂੰ ਕੀ ਨਾਂ ਹੈ ਤੁਹਾਡਾ?
ਕਮਰਵੀਰ ਸਿੰਘ, ਕਮਰਵੀਰ ਸਿੰਘ।
ਤੁਸੀਂ ਕਿੰਨੇ ਪਰਸੈਂਟ ਮਾਰੇ ਆ ਪਲੱਸ ਟੂ 'ਚ?
ਯੈਸ, ਏਟੀ ਟੂ ਸਰ ਆ ਗਏ। ਆਈ ਨਹੀਂ ਸਰ, ਪਾਸ ਤਾਂ ਬਹੁਤ ਜਣੇ ਹੋਏ ਨੇ, ਆਈ ਨਹੀਂ ਸਕੂਲ 'ਚ।
ਹਾਂ, ਅੱਛਾ,
ਵਧੀਆ ਸਰ, ਪੜ੍ਹਨਾ ਚਾਹੀਦਾ ਸਰ, ਜਿਵੇਂ ਅਸੀਂ ਪਾਸ ਹੋਏ ਦੂਸਰੇ ਵੀ ਹੋਣ ਪੜ੍ਹ ਕੇ।
ਬਿਲਕੁਲ, ਹੈ ਨਾ।
ਹਾਂਜੀ।
ਇੱਕ ਸਾਡਾ ਮਕਸਦ ਵੀ ਇਹੀ ਹੁੰਦਾ ਕਿ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਕਿਉਂਕਿ ਜਿਹੜਾ ਇਹ ਤੁਹਾਡੀ ਇਹ ਵੀਡੀਓ ਬਣਾ ਰਹੇ ਹਾਂ, ਹੈ ਨਾ, ਲੋਕ ਜੋ ਹੋਰ ਬੱਚੇ ਦੇਖਦੇ ਨੇ ਤੇ ਉਹਨਾਂ ਦੇ ਵਿੱਚ ਇੱਕ ਜਨੂੰਨ ਜਜ਼ਬਾ ਆਉਂਦਾ ਹੈ ਕਿ ਜੇ ਸਾਡੀ ਅੱਜ ਬਾਈਟ ਅਸੀਂ ਵੀ ਦੇ ਸਕਦੇ ਹਾਂ, ਔਰ ਉਹਨਾਂ ਦੇ ਵਿੱਚ ਪੜ੍ਹਨ ਦੀ ਇੱਛਾ ਹੋਰ ਜਾਗਦੀ ਹੈ, ਹੈ ਨਾ।
ਯੈਸ ਸਰ। ਹਾਂ, ਯੈਸ ਸਰ, ਹਾਂਜੀ ਸਰ।
ਇੱਕ ਗੁੱਡੀ ਸਾਡੇ ਨਾਲ ਹੋਰ ਹੈ, ਅਸੀਂ ਉਹ ਗੁੱਡੀ ਨਾਲ ਵੀ ਗੱਲ ਕਰਨਾ ਚਾਹੁੰਦੇ ਹਾਂ। ਹਾਂਜੀ ਰਾਜੇ, ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਰੀਤ ਕੌਰ ਹੈ। ਮੈਂ ਟੈਂਨਥ ਪਾਸ ਕੀਤੀ ਹੈ ਨਾਈਨਟੀ ਪਰਸੈਂਟ ਨਾਲ।
ਅੱਛਾ, ਨੱਬੇ ਪਰਸੈਂਟ ਦੇ ਨਾਲ ਟੈਂਨਥ ਦੇ ਵਿੱਚ ਤੁਸੀਂ ਆਏ ਹੋ ਤੇ ਅੱਜ ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਹਾਂਜੀ। ਬਹੁਤ ਖੁਸ਼ੀ ਹੈ ਵੀ ਇੰਨੇ ਵਧੀਆ ਪਰਸੈਂਟੇਜ ਆਈ ਹੈ।
ਹੂੰ
ਅੱਗੇ ਵੀ ਮਿਹਨਤ ਕਰਾਂਗੇ, ਇਸ ਤੋਂ ਵੀ ਉੱਪਰ ਜਾਵਾਂਗੇ।
ਤੁਸੀਂ ਸ਼ੁਰੂ ਤੋਂ ਹੀ ਇੱਥੇ ਇਸ ਸਕੂਲ ਦੇ ਵਿੱਚ ਪੜ੍ਹੇ ਹੋ,
ਹਾਂਜੀ, ਤੇਰ੍ਹਾਂ ਸਾਲ ਹੋ ਗਏ ਸਕੂਲ 'ਚ ਹੀ ਪੜ੍ਹਦਿਆਂ ਹੋਇਆਂ ਨੂੰ।
ਕਿਵੇਂ ਦੀ ਲੱਗਦੀ ਹੈ ਸਕੂਲ ਦੀ ਜ਼ਿੰਦਗੀ? ਆਪਾਂ ਅਸੀਂ ਕਹੀਏ ਗੱਲ ਕਰੀਏ
ਸਕੂਲ ਦੀ ਬਹੁਤ ਵਧੀਆ ਲਾਈਫ ਹੈ, ਇੰਜੋਏਬਲ ਹੈ ਕਿ ਬਹੁਤ ਵਧੀਆ ਲਾਈਫ ਕਿ ਟੀਚਰਸ ਵੀ ਬਹੁਤ ਵਧੀਆ ਨੇ, ਬਹੁਤ ਹੈਲਪ ਕਰਦੇ ਨੇ, ਪ੍ਰਿੰਸੀਪਲ ਸਰ ਵੀ ਬਹੁਤ ਵਧੀਆ ਨੇ ਕਿ ਸਾਰੀ ਇੰਨਾ ਸ ਸਟੱਡੀ 'ਚ ਮੈਨੇਜ ਕਰਨ ਵਾਸਤੇ ਬਹੁਤ ਔਖਾ ਲੱਗਦਾ ਬੱਚਿਆਂ ਨੂੰ ਕਿ ਪੜ੍ਹਾਈ ਨਹੀਂ ਹੁੰਦੀ, ਪਰ ਟੀਚਰਸ ਬਹੁਤ ਹੈਲਪ ਕਰਦੇ ਨੇ ਬੱਚਿਆਂ ਨੂੰ ਪੜ੍ਹਾਉਣ। ਪ੍ਰਿੰਸੀਪਲ ਸਰ ਵੀ ਬਹੁਤ ਹੈਲਪ ਕਰਦੇ ਨੇ ਕਿ ਬੱਚਿਆਂ ਨੂੰ ਸਮਝਾਉਣ 'ਚ, ਪੜ੍ਹਾਉਣ 'ਚ। ਇਹ ਸਾਰਾ ਕੁਝ ਅਸੀਂ ਟੀਚਰਸ ਅਤੇ ਪ੍ਰਿੰਸੀਪਲ ਸਰ ਕਰਕੇ ਹੀ ਇੰਨੇ ਪਰਸੈਂਟੇਜ ਇੱਥੇ ਲੈ ਕੇ ਖੜ੍ਹੇ ਹੋਏ ਹਾਂ।
ਅੱਗੇ ਜਿਹੜੇ ਪਲੱਸ ਟੂ ਦੇ ਵਿੱਚ ਵੀ ਫਿਰ ਟੌਪ ਕਰਨਾ ਆ।
ਹਾਂਜੀ, ਜ਼ਰੂਰ।
ਅ, ਸਾਡੇ ਨਾਲ ਇਹ ਇੱਥੇ ਪੇਰੈਂਟਸ ਵੀ ਮੌਜੂਦ ਹੈਗੇ ਨੇ ਹਨਾ, ਜਿਨ੍ਹਾਂ ਦੇ ਬੱਚੇ ਵਧੀਆ ਸਕੋਰ ਲੈ ਕੇ ਆਏ ਨੇ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ ਆਪਣਾ?
ਰਣਜੀਤ ਸਿੰਘ ਜੀ ਬਰਾਸ।
ਤੁਹਾਡਾ ਬੱਚਾ ਕਿਹੜੇ ਕਲਾਸ 'ਚ ਪੜ੍ਹਦਾ?
ਮੇਰੀਆਂ ਦੋ ਕੁੜੀਆਂ ਨੇ, ਪਲੱਸ ਟੂ 'ਚ, ਇੱਕ ਟੈਂਨਥ 'ਚ ਜੀ।
ਅੱਛਾ, ਯਾਨੀ ਕਿ ਇਹਨਾਂ ਦਾ ਵਧੀਆ ਸਾਰੇ ਰਿਜ਼ਲਟ ਆਇਆ ਪੂਰਾ?
ਹਾਂ ਹਾਂਜੀ ਹਾਂ, ਬਹੁਤ ਸੋਹਣਾ ਰਿਜ਼ਲਟ, ਵਧੀਆ ਸਟੱਡੀ ਕਰਾਈ ਬੱਚਿਆਂ ਦੀ ਅਤੇ ਬਹੁਤ ਸੋਹਣੀ ਪੜ੍ਹਾਈ ਹੈ ਸਕੂਲ ਦੋ
ਸਕੂਲ ਦੀ ਪੜ੍ਹਾਈ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ, ਯਾਨੀ ਕਿ ਆਪਾਂ ਜੇ ਗੱਲ ਕਰੀਏ ਤਾਂ ਸ਼ੁਰੂ ਤੋਂ ਹੀ ਬੱਚੇ ਤੁਹਾਡੇ ਇੱਥੇ ਪੜ੍ਹੇ ਆ?
ਤਿੰਨ ਤੀਸਰਾ ਸਾਲ ਜੀ ਹੁਣ ਇਸ ਟਾਈਮ।
ਅੱਛਾ,
ਹਾਂਜੀ।
ਕੀ ਨਾਂ ਹੈ ਵੀਰੇ ਤੁਹਾਡਾ?
ਗੁਰਵਿੰਦਰ ਸਿੰਘ ਜੀ, ਪਿੰਡ ਉਤਾਲਾ ਜੀ।
ਤੁਹਾਡਾ? ਹਾਂਜੀ।
ਮੇਰੇ ਦੋਨੋਂ ਬੱਚੇ ਇੱਥੇ ਨੇ ਜੀ, ਬੇਟਾ ਸੀ ਮੈਟ੍ਰਿਕ 'ਚ ਅਤੇ ਬੇਟੀ ਪਲੱਸ ਟੂ 'ਚ ਜੀ।
ਹੂੰ ਕਿੰਨੇ ਪਰਸੈਂਟੇਜ ਇਹਨਾਂ ਨੇ ਫਿਰ ਸਕੋਰ?
ਬੇਟੀ ਦੇ ਏਟੀ ਸਿਕਸ ਪਰਸੈਂਟ ਨੇ ਜੀ, ਤਾਂ ਬੇਟੇ ਦੇ ਫਿਫਟੀ ਪਰਸੈਂਟ ਨੇ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਭਾਜੀ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਟਾਫ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। ਦਿਲ ਬਹੁਤ ਵਧੀਆ ਇਹਨਾਂ ਨੇ ਸਟੱਡੀ ਕਰਾਈ ਹੈ ਬੱਚਿਆਂ ਦੀ, ਤਾਂ ਸ਼ੁਰੂ ਤੋਂ ਹੀ ਬੱਚੇ ਮੇਰੇ ਇੱਥੇ ਸਟੱਡੀ ਕਰ ਰਹੇ ਨੇ ਜੀ।
ਹੂੰ ਜਦੋਂ ਸਕੂਲ 'ਚੋਂ ਫੋਨ ਆਉਂਦਾ ਹੈ ਨਾ ਵੀਰ ਜੀ ਇੱਕ ਹਨਾ ਵੀ ਤੁਹਾਨੂੰ ਸਪੈਸ਼ਲੀ ਤੌਰ 'ਤੇ ਪ੍ਰਿੰਸੀਪਲ ਵੱਲੋਂ ਬੁਲਾਇਆ ਜਾਂਦਾ ਵੀ ਤੁਸੀਂ ਇੱਕ ਵਾਰੀ ਸਕੂਲ ਦੇ ਵਿੱਚ ਆਓ, ਤੁਹਾਡੇ ਬੱਚਿਆਂ ਨੇ ਯਾਨੀ ਕਿ ਇੱਕ ਵਧੀਆ ਸਕੋਰ ਹਾਸਲ ਕੀਤਾ, ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਫਿਰ ਇੱਥੇ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਸਾਡੀ ਗੁੜੀਆ ਨੇ ਦਸਵੀਂ 'ਚੋਂ ਨਾਈਨਟੀ ਪਰਸੈਂਟ ਨੰਬਰ ਲੈ ਕੇ ਬਹੁਤ ਵਧੀਆ ਨੰਬਰ ਲਏ ਨੇ, ਵਧੀਆ ਪੜ੍ਹਾਈ ਕੀਤੀ ਹੈ।
ਹੂੰ
ਸਾਰੀ ਜਿਹੜੀ ਮਿਹਨਤ ਹੈ ਸਟਾਫ ਦੀ, ਸਕੂਲ ਸਟਾਫ ਦੀ, ਪ੍ਰਿੰਸੀਪਲ ਦੀ ਖਾਸ ਤੌਰ 'ਤੇ ਬਹੁਤ ਵਧੀਆ ਮਿਹਨਤ ਕਰਦੇ ਨੇ ਜੀ, ਕਰਾਉਂਦੇ ਨੇ।
ਹੂੰ ਕੀ ਕਹਿਣਾ ਚਾਹੋਗੇ ਹੋਰ ਬੱਚਿਆਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਬੱਚਿਆਂ ਨੂੰ ਕ ਇਹੀ ਕਹਿਣਾ ਚਾਹੁੰਦੇ ਹਾਂ ਹੋਰਾਂ ਨੂੰ ਵੀ ਇੱਥੇ ਬੱਚੇ ਲਾਓ, ਪੜ੍ਹਾਈ ਬਹੁਤ ਵਧੀਆ ਹੈ, ਸਟੱਡੀ ਵਿੱਚ ਵੀ ਬੱਚੇ ਵਧੀਆ ਨੇ ਅਤੇ ਖੇਡਾਂ 'ਚ ਵੀ ਬੱਚੇ ਬਹੁਤ ਟੋਪ ਕਰ ਰਹੇ ਨੇ ਇੱਥੋਂ ਦੇ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਤੁਹਾਡਾ। ਟੀਚਰ ਸਾਹਿਬਾਨ ਜਿਹੜੇ ਨੇ ਸਾਡੇ ਨਾਲ ਉਹ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨਾ ਚਾਹਾਂਗੇ, ਕਿਉਂਕਿ ਜਿਹੜਾ ਸਭ ਤੋਂ ਵੱਡਾ ਸਿਹਰਾ ਯਾਨੀ ਕਿ ਟੀਚਰ ਦੇ ਉੱਤੇ ਜਾਂਦਾ। ਔਰ ਬੱਚਿਆਂ ਦੀ ਖੁਸ਼ੀ ਤਾਂ ਤੁਸੀਂ ਦੇਖ ਹੀ ਚੁੱਕੇ ਹੋ, ਕਿਉਂਕਿ ਡੱਬੇ ਹੱਥ ਦੇ ਵਿੱਚ ਫੜਿਆ ਔਰ ਕਿ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਕਿਉਂਕਿ ਜਿਹੜੇ ਇੰਨੇ ਸਕੋਰ ਹਾਸਲ ਕਰਨੇ ਕੋਈ ਸੌਖੀ ਗੱਲ ਨਹੀਂ ਹੁੰਦੀ ਹੈ। ਔਰ ਇਹ ਸਕੂਲ ਤਾਂ ਵੈਸੇ ਵੀ ਚਰਚਾ ਦੇ ਵਿੱਚ ਰਹਿੰਦਾ, ਚਾਹੇ ਉਹ ਖੇਡਾਂ ਨੂੰ ਲਾਈਏ, ਚਾਹੇ ਉਹ ਸਟੱਡੀ ਨੂੰ ਲਾਈਏ, ਯਾਨੀ ਕਿ ਟੌਪ ਦੇ ਵਿੱਚ ਆਉਂਦੇ ਆ। ਔਰ ਮੈਂ ਇੱਥੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਦਿਨ ਬ ਦਿਨ ਲਾਉਂਦਾ ਹੀ ਰਹਿੰਦਾ ਹੈਗਾ। ਬਾਕੀ ਜਿਹੜੇ ਟੀਚਰ ਸਾਹਿਬਾਨ ਨੇ ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਵੀਰ ਜੀ ਆਪਣਾ?
ਸਰ, ਮੇਰਾ ਨਾਮ ਦਿਨੇਸ਼ ਕੁਮਾਰ ਹੈ ਜੀ। ਮੈਂ ਇੱਥੇ ਸੈਂਟ ਜੇਵੀਅਰ ਸਕੂਲ ਦੇ ਵਿਚਕਾਰ ਮੈਥ ਟੀਚਰ ਹਾਂ ਜੀ ਅਤੇ ਬੱਚਿਆਂ ਦਾ ਰਿਜ਼ਲਟ ਬਹੁਤ ਵਧੀਆ ਆਇਆ ਜੀ।
ਹੂੰ
ਸਾਰੇ ਬੱਚਿਆਂ ਦੇ ਨੰਬਰ ਕਾਫੀ ਅੱਛੇ ਆਏ ਨੇ।
ਹੂੰ
ਸਾਡੀ ਗੁੜੀਆ ਹੈ ਉਹਦੇ ਨਾਈਨਟੀ ਸੈਵਨ ਪਰਸੈਂਟ ਆਏ ਨੇ, ਪਲੱਸ ਟੂ ਦੇ ਵਿੱਚ ਵੀ ਨਾਈਨਟੀ ਫਾਈਵ ਪਰਸੈਂਟ ਲੈ ਕੇ ਬੱਚੇ ਨੇ ਬਹੁਤ ਵਧੀਆ ਨੰਬਰ ਪ੍ਰਾਪਤ ਕੀਤੇ ਨੇ।
ਹੂੰ
ਹਰ ਸਾਲ ਸਾਡਾ ਰਿਜ਼ਲਟ ਬਹੁਤ ਵਧੀਆ ਹੀ ਆਉਂਦਾ ਰਿਹਾ। ਹੁਣ ਮੈਂ ਸਾਰੇ ਬੱਚਿਆਂ ਨੂੰ ਅੱਗੇ ਵਾਸਤੇ ਬੈਸਟ ਵਿਸ਼ਿਜ਼ ਦੇਣਾ ਚਾਹੂੰਗਾ, ਕਿਉਂਕਿ ਹੁਣ ਸਕੂਲ ਲਾਈਫ ਤੋਂ ਬਾਅਦ 'ਚੋਂ ਜਦੋਂ ਕੋਲਜ ਲਾਈਫ ਆਉਂਦੀ, ਇੱਕ ਨਿਆ ਅਧਿਆਇ ਸ਼ੁਰੂ ਹੋ ਜਾਂਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ।
ਬਿਲਕੁਲ, ਨਵਾਂ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ।
ਤਾਂ ਉਹਨਾਂ ਵਾਸਤੇ ਇੱਕ ਬੈਸਟ ਵਿਸ਼ਿਜ਼ ਦੇਣਾ ਚਾਹੂੰਗਾ ਵੀ ਜੋ ਵੀ ਆਪਣਾ ਅੱਗੇ ਕਰਨਾ ਚਾਹੁੰਦੇ ਨੇ, ਉਹਦੇ ਵਿੱਚ ਵਧੀਆ ਮਿਹਨਤ ਮਿਹਨਤ ਕਰਨ ਅਤੇ ਆਪਣੇ ਜਿਹੜੇ ਸੁਪਨੇ ਨੇ, ਆਪਣੇ ਘਰਦਿਆਂ ਦੇ ਸੁਪਨੇ ਨੇ, ਉਹਨਾਂ ਦੇ ਉੱਪਰ ਖਰੇ ਉਤਰਨ ਅਤੇ ਉਹਨਾਂ ਨੂੰ ਪੂਰਾ ਕਰਨ।
ਹੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਜੀ ਮੈਂ ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਤੋਂ। ਸਾਡੇ ਸਕੂਲ ਦੇ ਬੱਚਿਆਂ ਦੇ ਰਿਜ਼ਲਟ ਕਾਫੀ ਅੱਛਾ ਆਇਆ, ਯਾਨੀ ਕਿ ਟੋਪ ਕੀਤਾ ਕਾਫੀ ਬੱਚਿਆਂ ਨੇ। ਨਾਈਨਟੀ ਫਾਈਵ ਐਂਡ ਨਾਈਨਟੀ ਸੈਵਨ ਆਏ ਨੇ ਪਰਸੈਂਟੇਜ ਬੱਚਿਆਂ ਦੇ ਆਏ ਨੇ। ਬਸ ਬੱਚਿਆਂ ਨੂੰ ਬੈਸਟ ਵਿਸ਼ਿਜ਼ ਇਨ ਫਿਊਚਰ ਵਾਸਤੇ।
ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣਗੀਆਂ ਕਿ ਤੁਹਾਡਾ ਸਕੂਲ ਜਿਹੜਾ ਕਿ ਫਿਰ ਆਪਾਂ ਕਹਿ ਦਈਏ ਹਨਾ ਵੀ ਹਰ ਇੱਕ ਚੀਜ਼ ਦੇ ਵਿੱਚ ਹੀ ਟੌਪ ਹੀ ਹੁੰਦਾ, ਚਾਹੇ ਉਹ ਖੇਡਾਂ ਲਾ ਲਓ, ਚਾਹੇ ਐਕਟੀਵਿਟੀਆਂ ਲਾ ਲਓ, ਚਾਹੇ ਅੱਜ ਆਪਾਂ ਪੇਪਰਾਂ ਦੀ ਗੱਲ ਕਰੀਏ ਨਾ, ਪਲੱਸ ਟੂ ਟੈਂਥ ਦੇ ਵਿੱਚ ਤੁਹਾਡੇ ਸਕੂਲ ਨੇ ਫਿਰ ਮੱਲਾਂ ਮਾਰੀਆਂ ਨੇ।
ਹਾਂਜੀ, ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਬਿਲਕੁਲ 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 ਜੀ।
ਕੀ ਕਹਿਣਾ ਚਾਹੋਗੇ ਸਰ ਤੁਸੀਂ ਇਸ ਬਾਰੇ ਅੱਜ?
ਹਾਂਜੀ, ਸਭ ਤੋਂ ਪਹਿਲਾਂ ਮੈਂ ਆਪਣੇ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਂ ਬਾਪ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ।
ਹੂੰ ਹੂੰ ਬਿਲਕੁਲ।
ਸਾਡੇ ਬੱਚਿਆਂ ਨੇ ਬੜੀ ਹੀ ਮਿਹਨਤ ਨਾਲ ਨੰਬਰ ਨੇ ਜਿਹੜੇ ਬਹੁਤ ਹੀ ਅੱਛੇ ਪਰਸੈਂਟੇਜ, ਸਭ ਤੋਂ ਹਾਈਐਸਟ ਨਾਈਨਟੀ ਸੈਵਨ ਪਰਸੈਂਟ ਸਾਡੇ ਸਕੂਲ ਦੇ ਬੱਚੇ ਨੇ ਹਾਈਐਸਟ ਪ੍ਰਾਪਤ ਕੀਤੇ ਨੇ ਨੰਬਰ, ਅਤੇ ਸਾਨੂੰ ਬਹੁਤ ਖੁਸ਼ੀ ਹੈ।
ਹੂੰ ਬਿਲਕੁਲ।
ਸਾਰੇ ਬੱਚਿਆਂ ਦੀ ਨਾਈਨਟੀ ਵਾਲੀ ਲਾਈਨ 'ਚ ਨੇਗੇ, ਕਿਸੇ ਦੇ ਏਟੀ ਫਾਈਵ, ਕਿਸੇ ਦੇ ninety two, ninety three, ninety four, ਇਸੇ ਤਰ੍ਹਾਂ ਹਾਈਐਸਟ ਨੇ ਜਿਹੜੇ ਉਹ ਨਾਈਨਟੀ ਸੈਵਨ ਨੇਗੇ। ਸਾਨੂੰ ਬਹੁਤ ਖੁਸ਼ੀ ਹੋਈ ਕਿ ਬੱਚਿਆਂ ਦੇ ਪੇਰੈਂਟਸ ਨੇ ਸਾਡੇ ਸਕੂਲ ਦੇ ਨਾਲ ਨਾਲ ਸਾਡੇ ਸਾਰੇ ਸਟਾਫ ਦਾ ਸਾਥ ਦਿੱਤਾ, ਅਤੇ ਸਭ ਤੋਂ ਵੱਡੀ ਮਿਹਰਬਾਨੀ ਸਾਡੇ ਪ੍ਰਿੰਸੀਪਲ ਸਰ, ਸਾਡੀ ਮੈਨੇਜਮੈਂਟ ਦੀ ਹੈ ਜੀ, ਜਿਹੜੀ ਕਿ ਇਹਨਾਂ ਨੂੰ ਬਹੁਤ ਸਾਰੀ ਮਿਹਨਤ ਕਰਨ ਲਈ ਦਿਨ ਰਾਤ ਸਾਡੇ ਉੱਤੇ ਵਰਕ ਕਰਦੀ ਹੈ।
ਹੂੰ
ਅਗਰ ਪ੍ਰਿੰਸੀਪਲ ਸਰ ਸਾਡੇ ਉੱਤੇ ਵਰਕ ਕਰਦੇ ਨੇ ਤਾਂ ਹੀ ਅਸੀਂ ਇਹਨਾਂ ਦੇ ਉੱਪਰ ਵਰਕ ਕਰਦੇ ਹਾਂ। ਸਾਨੂੰ ਇਸ ਗੱਲ ਦੀ ਬਹੁਤ ਵਧੀਆ ਖੁਸ਼ੀ ਹੈ ਕਿ ਬੱਚੇ ਸਾਡੇ ਬਹੁਤ ਅੱਛੇ ਨੰਬਰ ਲੈ ਕੇ ਸਾਡਾ ਨਾਮ ਹੈ ਜਿਹੜਾ ਰੋਸ਼ਨ ਕੀਤਾ ਹੈਗਾ। ਇਸੇ ਤਰੀਕੇ ਨਾਲ ਅਸੀਂ ਬੱਚਿਆਂ ਨੂੰ ਪੜ੍ਹਾਈਆਂ ਵੀ, ਗੇਮਾਂ ਵੀ, ਸਾਰਾ ਕੁਛ ਸਿਖਾਇਆ ਹੈਗਾ, ਅਤੇ ਗੇਮਾਂ ਦੇ ਵਿੱਚ ਵੀ ਸਾਡੇ ਬੱਚੇ, ਹੁਣ ਤੁਹਾਨੂੰ ਦੱਸਿਆ ਹੀ ਹੈ ਗੁੜੀਆ ਨੇ ਕਿ ਉਹਦਾ ਗੇਮਾਂ ਦੇ ਕਾਰਨ ਉਹਨੂੰ hundred percent scholarship Guru Nanak University ਦੇ ਵਿੱਚ ਮਿਲੀ ਹੈ, ਤਾਂ ਇਹ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਇੱਕ, ਹੈ ਨਾ ਸਰ? ਹਾਂ।
ਤਾਂ ਇਸ ਲਈ ਸਕੂਲ ਹੀ ਮੁੱਢ ਹੁੰਦਾ, ਆਪਣੇ ਵੇਲੇ ਵੀ ਲਗਾਓ ਸਕੂਲ ਹੀ ਮੁੱਢ ਸੀਗਾ। ਉਦੋਂ ਬਾਅਦ 'ਚ ਤਾਂ ਕਾਲਜ ਦੇ ਤਿੰਨ ਸਾਲ, ਅੱਗੇ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਉਸ ਤੋਂ ਬਾਅਦ ਜ਼ਿੰਦਗੀ ਦਾ ਸਟਰਗਲ ਹੈ ਜਿਹੜਾ ਹਰ ਇੱਕ ਬੱਚੇ ਦਾ ਸ਼ੁਰੂ ਹੋ ਜਾਂਦਾ ਹੈਗਾ। ਅਤੇ ਮੇਨ ਤਾਂ ਇਹੀ ਹੁੰਦਾ, ਮੌਜ ਮਸਤੀਆਂ ਵੀ ਇਸੇ ਉਮਰ 'ਚ ਹੁੰਦੀਆਂ ਨੇਗੀਆਂ, ਪੜ੍ਹਾਈਆਂ ਲਿਖਾਈਆਂ ਵੀ ਇਸੇ ਉਮਰ 'ਚ ਹੁੰਦੀਆਂ ਨੇ। ਅਗਰ ਬੱਚਾ ਇਸ ਵੇਲੇ ਪੜ੍ਹ ਲਏ, ਪੜ੍ਹ ਲਿਖ ਲਏ ਵਧੀਆ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਏਗਾ। ਇਹੀ ਮੇਨ ਜਿਹੜਾ ਰਸਤਾ ਇਹੀ ਹੈਗਾ ਪਲੱਸ ਟੂ ਤੱਕ, ਕਿ ਪਲੱਸ ਟੂ ਤੱਕ ਅਗਰ ਬੱਚੇ ਵਧੀਆ ਨੰਬਰ ਲੈ ਜਾਂਦੇ ਨੇਗੇ, ਵਧੀਆ ਨੰਬਰਾਂ ਨਾਲ ਰਿਜ਼ਲਟ ਲੈ ਕੇ ਆਉਂਦੇ ਨੇ, ਤਾਂ ਪੂਰੀ ਜ਼ਿੰਦਗੀ ਦੇ ਵਿੱਚ ਇਹ ਜਿਹੜਾ ਰਿਜ਼ਲਟ ਹੈ ਕਾਮਯਾਬ ਮਤਲਬ ਕੰਮ ਆਉਣਾ ਹੈਗਾ, ਇਹੀ ਮਿਹਨਤ ਅੱਗੇ ਲੈ ਕੇ ਆਉਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਕੋਚ ਸਾਹਿਬ।
ਸਤਿ ਸ਼੍ਰੀ ਅਕਾਲ ਸਰ।
ਅੱਜ ਵਧਾਈਆਂ ਹੁਣ ਤੁਹਾਨੂੰ ਤਾਂ ਪਹਿਲਾਂ ਹੀ, ਹੈ ਨਾ, ਇੱਕ ਤੁਹਾਡੀ ਇੱਕ ਕਹਿ ਸਕਦੇ ਕਿ ਬਸ ਹੰਡਰਡ ਪਰਸੈਂਟ ਸਕਾਲਰਸ਼ਿਪ ਇੱਕ ਲੱਗੀ ਹੋਈ ਇੱਕ ਲੜਕੀ ਆ ਗਈ ਤੁਹਾਡੇ ਸਕੂਲ ਦੇ ਵਿੱਚ।
बिल्कुल बिल्कुल सर, बिल्कुल। पहले हाँ जी, बिल्कुल सर। पहले तो मैं सभी को बधाई देना चाहूँगा ये कि हमारा स्कूल का रिज़ल्ट नाइन्टी सेवन परसेंट आया है।
ਜੀ। ਹੂੰ
और सर, पढ़ाई में तो हमारा स्कूल आगे रहती है, स्पोर्ट्स में भी आपको पता ही है।
ਬਿਲਕੁਲ।
अब अपना लवली प्रोफेशनल यूनिवर्सिटी में कल स्टेट चैम्पियनशिप थी, वहाँ हमारे स्कूल का बच्चा मानव जोत है जो थर्ड पोजीशन लेकर आया है।
ਹੂੰ ਹੂੰ
तो आपको पता ही है इसको।
ਬਹੁਤ, ਹਾਂ, ਬਹੁਤ ਵੱਡੀ ਗੱਲ ਹੈ, ਹੈ ਨਾ ਜੀ।
हाँ, यस यस।
ਅਤੇ ਹੋਰ ਬੱਚਿਆਂ ਨੂੰ ਕਿੰਨੀ ਕੁ ਵਿਸ਼ੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਹੁਣ ਪਲੱਸ ਟੂ ਤੋਂ ਬਾਅਦ ਅਗਲੇ ਉਹ ਜਾ ਰਹੇ ਨੇ ਕਾਲਜ ਦੇ ਵਿੱਚ?
बिल्कुल सर, विशेष तो देनी बनती है इनको बच्चों को, क्योंकि आगे इनका फ्यूचर है।
ਹਾਂਜੀ,
ठीक है, लेकिन सर मैं तो ये कहूँगा कि पढ़ाई के साथ स्पोर्ट्स भी करना ज़रूरी है। अब हमारी एक लड़की है सनप्रीत कौर, जिसको अभी स्पोर्ट्स के बेस पे ही मतलब कि स्कॉलरशिप मिली है उसको गुरु नानक देव यूनिवर्सिटी में।
ਜ਼ਰੂਰੀ ਹੈ। ਜੀ ਜੀ ਜੀ। Thank you sir. ਸਤਿ ਸ਼੍ਰੀ ਅਕਾਲ
ठीक है।
ਸਤਿ ਸ਼੍ਰੀ ਅਕਾਲ ਜੀ।
ਸਰ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਤੁਹਾਡਾ ਸਕੂਲ ਹਰ ਵਾਰ ਟੋਪ ਹੀ ਕਰਦਾ, ਚਾਹੇ ਉਹ ਖੇਡਾਂ ਦੀ ਲੈ ਲਓ, ਚਾਹੇ ਕੋਈ ਐਕਟੀਵਿਟੀਜ਼ ਲੈ ਲਓ।
Thank you very much.
ਅੱਜ ਆਪਾਂ ਪੇਪਰਾਂ ਦੀ ਗੱਲ ਕੀਤੀ ਜਾਵੇ, ਪਲੱਸ ਟੂ ਔਰ ਟੈਂਥ ਦੇ ਵਿੱਚ ਵੀ ਤੁਹਾਡੇ ਜਿਹੜੇ ਸਕੂਲ ਦੇ ਬੱਚਿਆਂ ਨੇ ਟੋਪ ਕੀਤਾ ਆ, ਤੇ ਕੀ ਕਹਿਣਾ ਚਾਹੋਗੇ ਸਰ ਅੱਜ?
बस ये अ, मेहनत है टीचर्स के, मेहनत है अ, बच्चों के और आशीर्वाद है उनके माँ बाप के।
ਹੂੰ ਬਿਲਕੁਲ।
बोल के तीनों का सहयोग से ये चल रहा है। जो बच्चों ने मेहनत किया, टीचर्स ने मेहनत करवाया, उसका फल बच्चों के हाथ में है।
ਬਿਲਕੁਲ ਸਰ। ਬਿਲਕੁਲ।
जैसे बोलते हैं, इंसान का कर्म का फल, कर्म जिस हिसाब से हो, फल भी उसके हिसाब से मिलता है। तो बच्चों ने बहुत अच्छा किया, फल उसके हाथ में है।
ਬਿਲਕੁਲ ਸਰ। ਹੂੰ ਬਿਲਕੁਲ, ਕਿਉਂਕਿ ਹੁਣ ਜਿਹੜੇ ਪਲੱਸ ਟੂ ਵਾਲਿਆਂ ਨੇ, ਚਾਹੇ ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਕਾਫੀ ਮੈਂ ਬੱਚਿਆਂ ਨਾਲ ਗੱਲ ਕੀਤੀ ਜਿਹੜੇ ਕਹਿੰਦੇ ਸ਼ੁਰੂ ਤੋਂ ਇੱਥੇ ਹੀ ਪੜ੍ਹੇ ਆ ਔਰ ਅੱਜ ਪਲੱਸ ਟੂ ਕਰਕੇ ਅੱਜ ਉਹਨਾਂ ਨੇ ਹੁਣ ਕਾਲਜ ਨੂੰ ਵੀ ਰੁੱਖ ਕਰਨਾ ਹੈ, ਅੱਗੇ ਨਵੀਂ ਜ਼ਿੰਦਗੀ ਉਹਨਾਂ ਦੀ ਇੱਕ ਚੇਂਜ ਹੋਣ ਜਾ ਰਹੀ ਹੈ, ਉਹਨਾਂ ਨੂੰ ਕਿੰਨੀ ਕੁ ਵਿਸ਼ੇਸ਼ ਦੇਣਾ ਚਾਹੋਗੇ ਸਰ?
हम्म हम्म अ, पहले तो best of luck to all the students of my school, जो बच्चे पंद्रह सोलह साल से मेरे पास पढ़ रहे हैं।
ਹੂੰ ਹੂੰ
इवन इस बार तो मैंने देखा, जो बच्चे गेम्स में पार्टिसिपेट किए थे, हंड्रेड परसेंट स्कॉलरशिप उनको मिले, जो मैं इस बार देखा।
ਬਿਲਕੁਲ।
अ, तो बाकी उनके आने वाले काल के लिए मेरे से मेरे तरफ से, मेरे स्कूल की तरफ से बहुत बहुत शुभकामनाएं।
ਔਰ ਅੱਗੇ ਜਿਹੜੇ ਹੁਣ ਆਉਣ ਵਾਲੇ ਰਿਜ਼ਲਟ ਨੇ, ਉਹ ਕਿੱਦਾਂ ਦੇ ਰਹਿਣੇ, ਔਰ ਜਿਹੜੇ ਬੱਚੇ ਹੁਣ ਵੀ ਜਿਨ੍ਹਾਂ ਦੇ ਘੱਟ ਮਾਰਕਸ ਆਏ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
उनको बोलूँगा, जो आगे जो एग्ज़ाम, तो पूरा ज़िंदगी एक एग्ज़ामिनेशन है।
ਬਿਲਕੁਲ।
लोग अ, पिछला देख के एक लेसन सीखते हैं, तो हम लोग पिछला देख के ये करेंगे कि आगे वो गलतियां नहीं करेंगे जो हम पहले कर चुके हैं।
ਹੂੰ
मैं तो बच्चों को यही बोलूँगा, जिसको अ, मतलब एक लेसन की तरह लो।
ਬਿਲਕੁਲ ਹੂੰ
तो जो हो चुका है उसके बारे में सोच के फ़ायदा नहीं है, लेकिन जो आने वाला है, जो होने वाला है, हम उसको अच्छा कर सकते हैं।
ਬਿਲਕੁਲ sir, thank you sir.
Okay.